ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਬਰਨਾਲਾ ਸ਼ਹਿਰ ਦੇ ਐਸਡੀ ਕਾਲਜ ਵਾਲੇ ਫਾਟਕਾਂ ਕੋਲ ਝੌਂਪੜੀ 'ਚ ਬੈਠੇ ਲੋਕਾਂ ਦੇ ਜੁੱਤੀਆਂ ਜੋੜੇ ਮੁਰੰਮਤ ਕਰਦਾ ਬਾਬਾ ਕਰਮਜੀਤ ਸਿੰਘ ਕਿਸੇ ਸਮੇਂ ਡਰਾਈ ਕਲੀਨਰ ਵਜੋਂ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਪਾਲਦਾ ਸੀ। ਬਾਬਾ ਕਰਮਜੀਤ ਸਿੰਘ ਨੇ ਆਪਣੇ ਗੁਰੂ ਦੇ ਵਚਨ ਮੰਨ ਕੇ ਡਰਾਈ ਕਲੀਨਰ ਦਾ ਕਿੱਤਾ ਛੱਡ ਮੋਚੀ ਦਾ ਕਿੱਤਾ ਧਾਰਨ ਕਰ ਲਿਆ। ਮੋਚੀ ਵੀ ਅਜਿਹਾ ਕਿ ਜੁੱਤੀ ਜੋੜੇ ਦੀ ਮੁਰੰਮਤ ਲਈ ਕਿਸੇ ਤੋਂ ਕੋਈ ਪੈਸਾ ਨਹੀਂ ਲੈਣਾ। ਬਾਬਾ ਕਰਮਜੀਤ ਸਿੰਘ ਦੱਸਦੇ ਹਨ ਕਿ ਗੁਰੂ ਦੇ ਪ੍ਰਵਚਨਾਂ ਅਨੁਸਾਰ ਮੋਚੀ ਦਾ ਕਿੱਤਾ ਧਾਰਨ ਕਰਕੇ ਲੋਕਾਂ ਦੀ ਧਰਨ ਚਰਨ ਧੂੜ ਬਣਦਿਆਂ ਉਸ ਨੂੰ ਬੇਹੱਦ ਸਕੂਨ ਮਿਲਦਾ ਹੈ। ਆਪਣੇ ਜੁੱਤੀਆਂ ਜੋੜਿਆਂ ਦੀ ਮੁਰੰਮਤ ਲਈ ਲੋਕ ਬਾਬਾ ਕਰਮਜੀਤ ਕੋਲ ਆਉਂਦੇ ਹਨ, ਪਰ ਬਾਬਾ ਜੀ ਨੇ ਕਿਸੇ ਤੋਂ ਪੈਸੇ ਮੰਗ ਕੇ ਨਹੀਂ ਲੈਂਦੇ। ਲੋਕ ਆਪਣੀ ਸ਼ਰਧਾ ਅਨੁਸਾਰ ਪੈਸੇ ਦੇ ਜਾਂਦੇ ਹਨ, ਜਿਸ ਨਾਲ ਉਹਨਾਂ ਦੀ ਮਨੁੱਖੀ ਜ਼ਰੂਰਤਾਂ ਪੂਰੀਆਂ ਹੋ ਜਾਂਦੀਆਂ ਹਨ। ਕਈ ਲੋਕਾਂ ਵੱਲੋਂ ਦਿੱਤੇ ਟੁੱਟੇ ਜੁੱਤੀਆਂ ਜੋੜਿਆਂ ਨੂੰ ਬਾਬਾ ਜੀ ਮੁਰੰਮਤ ਕਰਕੇ ਪਹਿਨਣ ਯੋਗ ਬਣਾ ਦਿੰਦੇ ਹਨ। ਕਈ ਵੀ ਕੋਈ ਵੀ ਜ਼ਰੂਰਤਮੰਦ ਅਜਿਹੇ ਜੁੱਤੀਆਂ ਜੋੜਿਆਂ ਨੂੰ ਮੁਫਤ ਵੀ ਲਿਜਾ ਸਕਦਾ ਹੈ ਅਤੇ ਮਰਜ਼ੀ ਨਾਲ ਕੁਝ ਦੇ ਵੀ ਸਕਦਾ ਹੈ। ਪਰ ਬਾਬਾ ਕਰਮਜੀਤ ਨੇ ਅੱਜ ਤੱਕ ਕਿਸੇ ਤੋਂ ਮੰਗ ਕੇ ਕੋਈ ਪੈਸਾ ਨਹੀਂ ਲਿਆ ਅਤੇ ਨਾ ਹੀ ਉਹਨਾਂ ਨੂੰ ਲੋਕਾਂ ਪ੍ਰਤੀ ਕੋਈ ਉਲਾਂਭਾ ਹੈ। ਉਹ ਤਾਂ ਬਸ ਇੱਕੋ ਗੱਲ ਕਹਿੰਦੇ ਹਨ, ਆਪ ਭਲਾ ਸਭ ਜੱਗ ਭਲਾ। ਮਾਇਆ ਤਾਂ ਨਾਗਣੀ ਹੈ, ਜਿੰਨੀ ਇਕੱਠੀ ਹੋਵੇਗੀ ਓਨਾ ਇਨਸਾਨੀਅਤ ਤੋਂ ਦੂਰ ਕਰੇਗੀ। ਬਰਨਾਲਾ ਤੋਂ ਜੋਨੀ ਸ਼ਰਮਾ ਦੀ ਖਾਸ ਰਿਪੋਰਟ।
ਕੀ ਨਾਮ ਹੈ ਤੁਹਾਡਾ ਬਾਬਾ ਜੀ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਗੁਰੂ ਜੀ ਨੇ ਤਾਂ ਮੋਚੀ ਹੀ ਰੱਖਿਆ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ? ਇਹ ਤੋਂ ਪਹਿਲਾਂ ਕੀ ਕੰਮ ਕਰਦੇ ਸੀ ਤੁਸੀਂ?
ਅਸੀਂ ਡਰਾਈ ਕਲੀਨ ਦਾ ਕੰਮ ਕਰਦੇ ਜੀ, ਕੱਪੜੇ ਪ੍ਰੈਸ ਦਾ ਜੀ।
ਫਿਰ ਅਚਾਨਕ ਜਿਹੜਾ ਜੁੱਤੀਆਂ ਗੰਢਣ ਵਾਲੇ ਪਾਸੇ ਕਿਵੇਂ ਤੁਹਾਡਾ ਸਬੱਬ ਬਣਿਆ?
ਤੇ ਸੰਤ ਕਹਿੰਦੇ, ਪੁੱਤ ਦੁਕਾਨ ਛੱਡ ਦੇ ਤੂੰ, ਕਹਿੰਦੇ ਵੀ ਜੋੜਿਆਂ ਦੀ ਸੇਵਾ ਕਰਿਆ ਕਰ।
ਕਿਹੜੇ ਸੰਤਾਂ ਨਾਲ ਮੁਲਾਕਾਤ ਹੋਈ ਤੇ ਕਿਵੇਂ ਹੋਈ, ਕਦੋਂ ਹੋਈ?
ਅੱਛਾ ਜੀ, ਸੰਤਾਂ ਲਵੇ ਅਸੀਂ ਗਏ ਜੀ, ਫੁਰਤੀ ਦਾਸ ਜੀ ਲਵੇ। ਸਾਡੇ ਮਾਂ-ਬਾਪ, ਸਾਡੇ ਪਿਤਾ ਜੀ ਸਾਰੇ, ਮੇਰੀ ਮੰਮੀ ਉਹਦੀ ਉਹਨਾਂ ਲਵੇ ਜਾਂਦੇ ਸੀ, ਚਿਮਨੀ ਵਾਲੇ ਡੇਰਾ ਦਾ ਇੱਥੇ ਬਾਬਾ ਫੁਰਤੀ ਦਾਸ। ਤੇ ਅਸੀਂ ਉਹਨਾਂ ਲਵੇ ਗਏ ਵੀ ਮ- ਅਸੀਂ ਮੱਥਾ ਟੇਕਿਆ, ਧੂਣੇ ਤੇ ਬੈਠੇ ਸੀਗੇ ਜੀ ਸੰਤ, ਧੂਣੇ ਤੇ ਬੈਠੇ ਸੀ। ਉਦੋਂ ਤਾਂ ਸਾਡੇ ਦਾੜੀ ਕੇਸ ਵੀ ਨਹੀਂ ਰੱਖਿਆ ਹੋਇਆ ਸੀਗਾ, ਕਰੀਮ ਸ਼ੇਵ ਕਰਾ ਕੇ ਰੱਖਦੇ ਸੀ। ਅਸੀਂ ਦੁੱਧ ਲੈ ਕੇ ਗਏ ਸੰਤਾਂ ਲਵੇ, ਅਸੀਂ ਦੁੱਧ ਰੱਖਤਾ ਹੈ ਧੂਣੇ ਤੇ। ਸੰਤ ਕਹਿੰਦੇ, ਐਂ ਕਰ ਪੁੱਤ, ਦੁੱਧ ਕਹਿੰਦੇ ਭੰਡਾਰ 'ਚ ਰੱਖਿਆ। ਅਸੀਂ ਭੰਡਾਰ 'ਚ ਰੱਖਿਆ ਜੀ ਦੁੱਧ। ਉਦੋਂ ਬਾਅਦ ਫੇਰ ਆ ਕੇ ਅਸੀਂ ਬਹਿ ਗਏ। ਫਿਰ ਗੁਰੂ ਜੀ ਕਹਿੰਦੇ, ਐਂ ਕਰ ਭਾਈ, ਆਹ ਚਾਹ ਅਸੀਂ ਤਾਂ ਪੀ ਲਈ, ਆਹ ਤੂੰ ਪੀ ਲਾ ਹੁਣ। ਆਪਦੀ ਚਾਹ ਸਾਨੂੰ ਦੇਤੀ ਉਹਨਾਂ ਨੇ, ਅਸੀਂ ਪੀ ਲਈ ਜੀ ਚਾਹ। ਉਦੋਂ ਬਾਅਦ ਸੰਤ ਬਚਨ ਕਰਨ ਲੱਗੇ, ਕਹਿੰਦੇ ਜਿਹੜੇ ਇਨਸਾਨ ਜੁੱਤੀਆਂ ਗੰਢਣ ਦਾ ਜਾਂ ਜੁੱਤੀਆਂ ਦੀ ਸੇਵਾ ਕਰਦਾ ਹੋਊਗਾ ਵੀ ਉਹਦੇ ਲਵੇ ਪ੍ਰਮਾਤਮਾ ਬਹੁਤ ਛੇਤੀ ਮਿਲਦਾ ਹੁੰਦਾ ਉਹਨਾਂ ਨੂੰ, ਵੀ ਉਹਨਾਂ ਤੇ ਬਹੁਤ ਛੇਤੀ ਕਿਰਪਾ ਹੁੰਦੀ ਆ। ਅਸੀਂ ਅੰਦਰੋਂ ਅੰਦਰੀ ਮਨ ਦੇ ਵਿੱਚ ਰੋਣ ਲੱਗੇ ਵੀ ਜੇ ਆਪਾਂ ਨੂੰ ਗੁਰੂ ਮਿਲ ਜੇ, ਇਦੋਂ ਹੋਰ ਚੰਗਾ ਕੀ ਹੋਊਗਾ। ਫਿਰ ਅਸੀਂ ਗੁਰੂਆਂ ਨੂੰ ਬਚਨ, ਗੁਰੂ ਜੀ ਕਹਿਣ ਲੱਗੇ, ਪੁੱਤ ਐ ਕਰ, ਜਾ ਹੁਣ ਤੂੰ ਘਰੇ ਵਗ ਜਾ। ਅਸੀਂ ਆਗਿਆ ਲੈ ਕੇ ਜੀ ਘਰੇ ਆ ਗਏ। ਅਸੀਂ ਦੂਜੇ ਦਿਨ ਸੰਤਾਂ ਲਵੇ ਗਏ ਵੀ ਮਹਾਰਾਜ ਜੀ ਸਾਨੂੰ ਜ- ਗੰਢਣ ਦਾ ਕੰਮ ਦੇ ਦਿਓ, ਜੁੱਤੀਆਂ ਗੰਢਣ ਦਾ। ਫਿਰ ਸੰਤਾਂ ਨੇ ਆ ਸਾਰੇ ਸੰਤ ਸਾਨੂੰ ਬਣਾ ਕੇ ਦੇ ਦਿੱਤੇ ਜੀ। ਕਹਿੰਦੇ ਲੈ ਪੁੱਤ, ਕਹਿੰਦੇ ਪੁਲ ਥੱਲੇ ਬੈਠ ਜਾ ਜਾ ਕੇ ਐਸਡੀ ਕਾਲਜ ਕੋਲੇ। ਉਹਨਾਂ ਨੇ ਬਿਠਾਇਆ ਜੀ।
ਫੁਰਤੀ ਦਾਸ ਦਾ ਜਿਹੜਾ ਨਾਮ ਆ, ਲੋਕ ਜਿਹੜਾ ਹੈਗਾ ਜਿਵੇਂ ਤੁਸੀਂ ਕਿਹਾ ਵੀ ਮੈਨੂੰ ਗੁਣ ਦਿੱਤਾ ਉਹਨਾਂ ਨੇ ਜੁੱਤੀਆਂ ਕੱਟਣ ਦਾ, ਲੋਕ ਉਹਦੇ ਵਿੱਚੋਂ ਸੱਟਾ ਕੱਢਦੇ ਨੇਗੇ ਵੀ ਸੱਟਾ ਦਾ ਨੰਬਰ ਦਿੰਦੇ ਨੇ ਬਾਬਾ ਜੀ। ਤੁਸੀਂ ਕੀ ਜਿਹੜਾ ਉੱਥੋਂ ਲੈਣ ਗਏ ਸੀ, ਕੀ ਤੁਹਾਡਾ ਮਕਸਦ ਸੀਗਾ ਜੀ ਇਹਦੇ ਵਿੱਚ?
ਅਸੀਂ ਤਾਂ ਜੀ ਬਚਪਨ ਤੋਂ ਹੀ ਸਾਡਾ ਘਰ ਦਾ ਪਰਿਵਾਰ ਸਾਰਾ ਉੱਥੇ ਜਾਂਦਾ ਆਉਂਦਾ, ਉਹਨਾਂ ਦੀ ਆਗਿਆ ਲੈ ਕੇ ਕੰਮ ਕਰਦੇ ਨੇ ਇਹ। ਵੀ ਜਿਹੜਾ ਕੰਮ ਨੂੰ ਸਾਨੂੰ ਕਹਿ ਦਿੰਦੇ ਸੀ ਅਸੀਂ ਉਹੀ ਕੰਮ ਕਰਦੇ ਹੁੰਦੇ।
ਜੁੱਤੀਆਂ ਕੱਟ ਰਹੇ ਹੋ ਤੁਸੀਂ, ਕਿਵੇਂ ਹੁਣ ਤੁਹਾਨੂੰ ਲੱਗਦਾ ਵੀ ਜੁੱਤੀਆਂ ਕੱਟਣ ਵਾਲਾ ਜੀਵਨ ਆ ਜਿਹੜਾ ਤੁਹਾਡੇ ਘਰ ਦੇ ਉੱਪਰ ਵੀ ਅਸਰ ਪਿਆ ਹੋਊਗਾ ਇਸ ਚੀਜ਼ ਦਾ, ਵੀ ਘਰ ਦਾ ਪਰਿਵਾਰਕ ਮੈਂਬਰ ਵੀ ਸੋਚਦੇ ਹੋਣਗੇ, ਤੁਹਾਡੇ ਦੋਸਤ ਯਾਰ ਮਿੱਤਰ ਜਿਹੜੇ ਸੋਚਦੇ ਹੋਣ, ਕੀ ਸੋਚ ਕੀ
ਕੇਰਾਂ ਤਾਂ ਜੀ ਸਾਡੇ ਨਾਲ ਸਾਰੇ ਰਿਸ਼ਤੇਦਾਰ ਖਿਲਾਫ ਹੋ ਗਏ ਸੀ। ਸਾਡੇ ਪ੍ਰਾਹੁਣੇ, ਹੋਰ ਰਿਸ਼ਤੇਦਾਰ, ਮੇਰੀਆਂ ਭੈਣਾਂ ਕਹਿੰਦੇ ਤੂੰ ਆਹ ਕੀ ਕੰਮ ਵਿੱਢ ਲਿਆ। ਉਹਨਾਂ ਨੂੰ ਐ ਹੋ ਗਿਆ ਵੀ ਇਹ ਬਾਬਾ ਬਣ ਗਿਆ, ਐ ਹੋ ਗਿਆ, ਉਹ ਹੋ ਗਿਆ। ਸਾਨੂੰ ਅਸੀਂ ਬਾਬਾ ਬਣਨ ਬਣੇ ਥੋੜ੍ਹੀ ਆ, ਅਸੀਂ ਤਾਂ ਸੇਵਾ ਕਰ ਰਹੇ ਹਾਂ, ਅਸੀਂ ਤਾਂ ਭਗਤ ਆ ਉਹਨਾਂ ਦੇ, ਫੁਰਤੀ ਦਾਸ ਜੀ ਦੇ।
ਕਿੰਨੇ ਰੁਪਏ ਲੈਂਦੇ ਹੋ ਜੁੱਤੀਆਂ ਕੱਟਣ ਦਾ? ਕੀ ਸਿਸਟਮ ਹੁੰਦਾ ਜਿਹੜਾ, ਲੋਕ ਕਿਵੇਂ ਆਉਂਦੇ ਨੇ ਤੁਹਾਡੇ ਕੋਲੇ, ਕਿਵੇਂ ਵਿਚਰਦੇ ਨੇ?
ਅਸੀਂ ਗੁਰੂ ਜੀ ਨੇ ਜਿਵੇਂ ਸਾਨੂੰ ਕਿਹਾ ਸੀ ਅਸੀਂ ਉਵੇਂ ਹੀ ਕਰਦੇ ਹਾਂ ਜੀ, ਪੈਸਾ ਮੰਗ ਕੇ ਨਹੀਂ ਲੈਂਦੇ ਕਿਸੇ ਤੋਂ, ਮੂੰਹੋਂ ਮੰਗੇ ਹੀ ਨਹੀਂ ਕਦੇ ਕਿਸੇ ਤੋਂ। ਦਸ ਪੰਦਰਾਂ ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ, ਪੈਸਾ ਮੰਗ ਕੇ ਨਹੀਂ ਲੈਂਦੇ।
ਲੋਕ ਆਉਂਦੇ ਨੇ, ਕੀ ਵਰਤਾਰਾ ਹੁੰਦਾ ਲੋਕਾਂ ਦਾ ਫਿਰ ਤੁਹਾਡੇ ਨਾਲ?
ਅਗਲਾ ਕਹਿ ਦਿੰਦਾ ਭਾਈ ਕਿੰਨੇ ਪੈਸੇ ਹੋ ਗਏ, ਅਸੀਂ ਕਹਿੰਦੇ ਨਹੀਂ ਲੈ ਜਾਓ ਕੋਈ ਨਾ, ਠੀਕ ਹੈ।
ਬਹੁਤ ਭਾਈ ਜੀ ਤਿੰਨ ਮਿੰਟ। ਓਕੇ ਜੀ ਬਾਬਾ ਜੀ, ਹੋਰ ਦੱਸੋ।
ਹਾਂ ਓਕੇ ਆ।